ਅੱਛਾ, ਦੂਸਰਾ ਸਰ, ਅੱਜ ਬੀਤੇ ਦਿਨ ਅ, ਕੀਤੀਆਂ ਕਾਰਪੋਰੇਸ਼ਨ ਦੀ ਦੁਕਾਨਾਂ ਖੁਲਵਾਈਆਂ ਗਈਆਂ, ਇਸ ਚੀਜ਼ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਜਿਹੜੀਆਂ ਦੁਕਾਨਾਂ ਕਾਰਪੋਰੇਸ਼ਨ ਨੇ ਪ੍ਰੋਸੈਸ ਫੋਲੋ ਕਰਕੇ ਸੀਲ ਕੀਤੀਆਂ ਨੇ, ਉਹ ਜਾਂ ਤਾਂ ਅਦਾਲਤ ਦੇ ਹੁਕਮ ਨਾਲ ਖੁੱਲ ਸਕਦੀਆਂ ਨੇ ਜਾਂ ਕਾਰਪੋਰੇਸ਼ਨ ਜਿਸ ਵਜ੍ਹਾ ਕਰਕੇ ਸੀਲ ਕੀਤੀ ਹੈ ਉਹ ਵਜ੍ਹਾ ਖਤਮ ਹੋ ਜਾਵੇ ਤਾਂ ਖੁੱਲ ਸਕਦੀਆਂ ਨੇ। ਨਹੀਂ, ਭਾਵੇਂ ਕੋਈ ਕਿੰਨਾ ਵੀ ਸ਼ਕਤੀਸ਼ਾਲੀ ਬੰਦਾ ਹੋਵੇ, ਕਿਸੇ ਨੂੰ ਕਾਨੂੰਨ ਆਪਣੇ ਹੱਥ 'ਚ ਲੈਣ ਦਾ ਅਧਿਕਾਰ ਨਹੀਂ। ਜਿਹੜੀਆਂ ਪਾਵਰਸ ਕਾਰਪੋਰੇਸ਼ਨ ਨੂੰ under Punjab Municipal Corporation Act ਮਿਲੀਆਂ ਹੋਈਆਂ ਨੇ, ਉਹ power Punjab Municipal Corporation Act corporation ਹੀ ਆਪਣੀਆਂ ਕਰ ਸਕਦੀਆਂ ਨੇ। ਤਾਂ ਅਨਾਰਕੀ ਹੋ ਗਈ ਨਾ ਜੀ ਕਿ ਅਥਾਰਟੀਜ਼ ਲਾਈ ਜਾਣ ਤੇ ਪੋਲੀਟੀਕਲ ਆਦਮੀ ਭੰਨੀ ਜਾਣ, ਇਹ ਪੋਸੀਬਲ ਨਹੀਂ ਲਾਅ ਦੇ 'ਚ।
ਠੀਕ ਹੈ, ਤੇ ਇਸ ਕੇਸ 'ਚ ਹੁੰਦਾ ਕੀ ਸਰ, ਇਸ ਕੇਸ 'ਚ ਹੋਣਾ ਕੀ ਚਾਹੀਦਾ ਹੁਣ ਤੁਹਾਨੂੰ ਕੀ ਲੱਗਦਾ
ਜੀ ਸਰ, ਇੱਕ
ਦੇਖੋ, ਇਹਦੇ ਵਿੱਚ ਕ੍ਰਿਮੀਨਲ ਕੰਪਲੇਂਟ ਵੀ ਫਾਈਲ ਕਰ ਸਕਦੇ ਆ, ਰੀਸੇਲ ਵੀ ਰੀਸੀਲ ਵੀ ਕਰ ਸਕਦੇ ਨੇ ਤੇ ਇਨਸ਼ੋਰ ਕਰ ਸਕਦੇ ਨੇ ਕਿ ਇਹ ਤੋੜਨ ਵਾਲੇ ਦੇ ਤੇ ਜਿਨ੍ਹਾਂ ਦੀਆਂ ਦੁਕਾਨਾਂ ਨੇ ਉਹਨਾਂ ਦੋਹਾਂ ਤੇ ਕਿ ਮਨਸ਼ਾ ਨਾਲ ਤੋੜਿਆ ਗਿਆ, ਕਾਨੂੰਨ ਨੂੰ ਉਲੰਘਣਾ ਕਰਨ ਲਈ ਪੁਲਿਸ ਕੇਸ ਵੀ ਰਜਿਸਟਰ ਹੋ ਸਕਦਾ।
ਐਜ਼ ਅ ਪੋਲੀਟੀਸ਼ੀਅਨ? ਅਜੀਬ ਨਹੀਂ ਲੱਗਦਾ ਕਿ ਪਹਿਲਾਂ ਕਾਰਪੋਰੇਸ਼ਨ ਸੀਲ ਕਰਦੀ ਹੈ ਤੇ ਫਿਰ ਵਿਧਾਇਕ ਸਾਹਿਬ ਖੋਲ੍ਹਣ?
ਦੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਜਿਹੜੀ ਅਥਾਰਟੀ ਜਿਹਦੇ ਕੋਲ ਆ, ਕਾਨੂੰਨ 'ਚ ਉਹੀ ਯੂਜ਼ ਕਰਨੀ ਚਾਹੀਦੀ ਹੈ। ਪੋਲੀਟੀਕਲ ਬੰਦੇ ਨੂੰ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ ਜਿਹੜਾ ਸਟੈਬਲਿਸ਼ਡ ਕਾਨੂੰਨ ਦੇ ਖਿਲਾਫ ਹੋਵੇ। ਮੈਂ ਉਹਦੇ ਨਾਲ ਹੋ ਸਕਦਾ ਸੀਲ ਕਰਨ ਦੇ ਨਾਲ ਸਹਿਮਤ ਹੋਵਾਂ, ਇੱਕ ਮਿੰਟ ਲਾਓ, ਪਰ ਮੇਰੇ ਲਈ ਉਹਦਾ ਕੰਮ ਹੈ ਕਿ ਮੈਂ ਕਾਰਪੋਰੇਸ਼ਨ ਅਥਾਰਟੀਜ਼ ਨੂੰ ਕਹਾਂ ਕਿ ਇਹਨੂੰ ਰੀਲੁੱਕ ਕਰੋ, ਪਰ ਮੈਂ ਆਪ ਜਾ ਕੇ ਉਹਨੂੰ ਖੁਲਵਾਵਾਂ, ਇਹ ਮੇਰੇ ਕੋਲ ਅਖਤਿਆਰਾਤ ਨਹੀਂ ਗਏ।
ਅੱਛਾ ਸਰ, ਅਕਲੇਸ਼ ਸ਼ੁਰੂ ਸਿੱਧੂ ਨੂੰ ਲੈ ਕੇ
ਨਵਜੋਤ ਸਿੰਘ ਸਿੱਧੂ ਨੇ ਸਾਫ਼ ਕਹਿਤਾ ਹੈ, ਉਹ ਕਹਿੰਦੇ ਮੈਂ ਰੈਲੀ ਐਸੇ ਤਰ੍ਹਾਂ ਕਰਦਾ ਰਹੂੰਗਾ ਕਾਂਗਰਸ ਤੋਂ ਬਾਹਰ ਚੱਲ ਕੇ ਵੀ।
ਦੇਖੋ, ਇਹ ਤਾਂ ਉਹੀ ਜਾਣਨ ਘਰ ਦਾ ਰੌਲਾ, ਮੈਂ ਹੁਣ ਉਹਨਾਂ ਦੇ ਘਰ ਦੇ ਰੌਲੇ 'ਚ ਕੀ ਕਹਿ ਸਕਦਾ ਹੈਗਾ। ਸਿੱਧੂ ਸਾਹਿਬ ਵੀ ਸੁਲਝੇ ਹੋਏ ਬੰਦੇ ਨੇ, ਉਹਨਾਂ ਨੂੰ ਵੀ ਨਤੀਜੇ ਪਤਾ ਨੇ, ਪਾਰਟੀ ਦੇ ਪ੍ਰਧਾਨ ਰਹੇ ਹੋਏ ਨੇ, ਪਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹ ਲੱਗਦਾ ਜ਼ਰੂਰ ਹੈ ਕਿ ਪਾਰਟੀ ਇਸ ਵੇਲੇ ਬੇਮੁਹਾਰ ਘੋੜੇ ਵਾਂਗੂ ਹੋਈ ਹੋਈ ਹੈ।
ਜੀ, ਪਰ ਸਿੱਧੂ ਸਾਹਿਬ ਦਾ ਇਹ ਰਵੱਈਆ,
ਦੇਖੋ, ਪੋਲੀਟੀਕਲ ਆਦਮੀ ਹੈ ਨਾ ਜੀ ਜਿਹੜਾ, ਪੋਲੀਟਿਕਸ ਉਹਨੇ ਆਪਣੀ ਲੈਵਲ ਦੀ ਕਰਨੀ ਹੋਈ ਹੁੰਦੀ ਹੈ। ਉਹ ਫਿਰ ਹੁਣ ਉਹਨਾਂ ਦੀ ਹੋਂਦ ਦਾ ਵੀ ਮਾਮਲਾ ਹੈਗਾ, ਤੇ ਜੇ ਸਿੱਧੂ ਸਾਹਿਬ ਨੂੰ ਰਿਸਪੌਂਸ ਮਿਲੂ ਤਾਂ ਹੀ ਕਰਨਗੇ, ਜੇ ਨਹੀਂ ਮਿਲੂ ਤਾਂ ਫਿਰ ਚੁੱਪ ਬੈਠ ਜਾਣਗੇ।
ਸਰ, ਇੱਕ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾ ਰਿਹਾ ਹੈ, ਕਾਂਗਰਸ ਨੇ ਮਨਾ ਕਰ ਦਿੱਤਾ ਹੈ, ਕਹਿੰਦੇ ਵੀ ਅਸੀਂ ਸ਼ਾਮਲ ਨਹੀਂ ਹੋਵਾਂਗੇ।
ਕੋਈ ਨਸੀਹਤ, ਕੋਈ ਕੋਈ
ਅਕਾਲੀ ਦਲ ਕਿਵੇਂ ਦੇਖਦਾ?
ਦੇਖੋ, ਅਕਾਲੀ ਦਲ ਨੂੰ ਤਾਂ ਐਜ਼ ਏ ਪਾਰਟੀ ਹਲੇ ਸੱਦਾ ਨਹੀਂ ਆਇਆ ਕੋਈ, ਮੇਰੀ ਜੋ ਇਤਲਾਹ ਹੈਗੀ ਹੈ, ਪਰ ਮੈਂ ਸਮਝਦਾ ਕਿ ਉਹਨਾਂ ਨੂੰ ਐਜ਼ ਏ ਪੋਲੀਟੀਕਲ ਪਾਰਟੀ ਸੱਦਾ ਰਿਜੈਕਟ ਨਹੀਂ ਸੀ ਕਰਨਾ ਚਾਹੀਦਾ, ਕਿਉਂਕਿ ਧਾਰਮਿਕ ਮਾਮਲਾ ਹੈਗਾ, ਇਹਦੇ ਵਿੱਚ ਧਾਰਮਿਕ ਲੋਕ ਹੀ ਫੈਸਲਾ ਲੈਣ ਤਾਂ ਉਹ ਜ਼ਿਆਦਾ ਬਿਹਤਰ ਹੈ। ਹਾਂ, ਜੇ ਤਾਂ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਵਾਂਗੂ ਹੋਵੇ, ਮੀਰੀ ਤੇ ਪੀਰੀ ਦਾ ਸਿਧਾਂਤ ਹੋਵੇ, ਫੇਰ ਉਹ ਲੈ ਲੈਂਦੇ, ਗੱਲ ਵੱਖਰੀ ਸੀਗੀ। ਉਹ ਤਾਂ ਨਿਰੋਲ ਸੈਕੂਲਰ ਪਾਰਟੀ ਹੈ, ਉਹਨਾਂ ਨੂੰ ਇੱਕ ਸੈਕੂਲਰ ਮਾਮਲੇ, ਇੱਕ ਧਰਮ ਧਾਰਮਿਕ ਮਾਮਲੇ 'ਚ ਕੋਈ ਪੋਲੀਟੀਕਲ ਡਿਸੀਜਨ ਨਹੀਂ ਸੀ ਲੈਣਾ ਚਾਹੀਦਾ, ਮੇਰਾ ਇਹ ਖਿਆਲ ਹੈ, ਕਿਉਂਕਿ ਇਹ ਕਿਤੇ ਨਾ ਕਿਤੇ ਲੈ ਕੇ ਇੱਕ ਬਹੁਤ ਵੱਡੀ ਗਿਣਤੀ ਦੀ ਭਾਵਨਾ ਨਾਲ ਵੀ ਜੁੜੀ ਹੋਈ ਹੈ ਗੱਲ। ਹਾਂ।